ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਜਦੋਂ 2023 ਦੀ ਆਖਰੀ ਰਾਤ ਵਿੱਚ ਜਿੱਥੇ ਪੰਜਾਬ ਸਰਕਾਰ ਵੱਲੋਂ ਅਧਿਕਾਰੀਆਂ ਨੂੰ ਵੱਖ-ਵੱਖ ਹਦਾਇਤਾਂ ਜਾਰੀ ਕੀਤੀਆਂ ਗਈਆਂ, ਉੱਥੇ ਜ਼ਿਲ੍ਹਾ ਸੰਗਰੂਰ ਦੇ ਬਲਾਕ ਭਵਾਨੀਗੜ੍ਹ ਵਿੱਚ ਉੱਚ ਅਧਿਕਾਰੀਆਂ ਨੇ ਦਿਸ਼ਾ ਨਿਰਦੇਸ਼ਾਂ ਹੇਠ ਭਵਾਨੀਗੜ੍ਹ ਦੇ ਬਲਿਆਰ ਰੋਡ ਤੇ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਵੱਲੋਂ ਚੈਕਿੰਗ ਕੀਤੀ ਗਈ ਅਤੇ ਜਿੱਥੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ, ਉੱਥੇ ਹੀ ਨਵੇਂ ਸਾਲ ਦੇ ਰਾਤ ਵੇਲੇ ਦਿਨ ਕਿਸੇ ਤਰ੍ਹਾਂ ਦੀ ਸ਼ਰਾਰਤੀ ਅਨਸਰਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਮਾੜੀ ਘਟਨਾ ਨਾ ਵਾਪਰੇ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਜਿੱਥੇ ਪੰਜਾਬ ਪੁਲਿਸ ਵੱਲੋਂ ਸ਼ਹਿਰ ਵਿੱਚ ਨਾਕੇ ਲਗਾਏ ਜਾ ਰਹੇ ਸਨ, ਪੀਸੀਆਰ ਗੱਡੀਆਂ ਘੁੰਮ ਰਹੀਆਂ ਸਨ, ਉੱਥੇ ਹੀ ਹਰ ਇੱਕ ਨਵੇਂ ਸਾਲ ਦੀ ਖੁਸ਼ੀ ਭਰਿਆ ਹੋਵੇ ਤੇ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ, ਇਸ ਨੂੰ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ ਤੁਸੀਂ ਦੇਖ ਸਕਦੇ ਹੋ ਕਿਵੇਂ ਚੈਕਿੰਗ ਕੀਤੀਆਂ ਜਾ ਰਹੀਆਂ ਹਨ ਅਤੇ ਐਸਐਸਪੀ ਸੰਗਰੂਰ ਵੱਲੋਂ ਖਾਸ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਭਵਾਨੀਗੜ੍ਹ ਦੇ ਥਾਂ ਜਿੱਥੇ ਨਾਕੇ ਲਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਉੱਥੇ ਹੀ ਸ਼ਹਿਰ ਦੇ ਵਿੱਚ ਤਕਰੀਬਨ ਅਮਨ ਅਮਾਨ ਤੇ ਸ਼ਾਂਤੀ ਨਾਲ ਨਵਾਂ ਸਾਲ ਦੀ ਸ਼ੁਰੂਆਤ ਕੀਤੀ ਗਈ। ਇਸ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਲਾਈਕਸ ਰਾਹੀਂ ਜ਼ਰੂਰ ਦੱਸਿਆ ਕਰੋ ਸਾਨੂੰ ਖਬਰਾਂ ਤੁਹਾਨੂੰ ਕਿਹੀਆਂ ਲੱਗਦੀਆਂ ਸਾਡੀਆਂ।
2023 ਦਾ ਲਾਸਟ ਦਿਨ ਹੈ ਤੇ ਅਸੀਂ ਦੇਖ ਰਹੇ ਹਾਂ ਕਿ ਨਵੇਂ ਵਰ੍ਹੇ ਨੂੰ ਜੀ ਆਇਆਂ ਕਹਿ ਰਹੇ ਨੇ ਲੋਕ, ਤੇ ਤੁਸੀਂ ਪੂਰੇ ਕੜਾਕੇ ਦੀ ਜਿਹੜੀ ਠੰਡ ਪੈ ਰਹੀ ਹੈ, ਸੜਕਾਂ ਤੇ ਨਾਕਾ ਲੱਗਿਆ ਹੋਇਆ ਹੈ, ਅੱਜ ਕਿਵੇਂ ਲੱਗਿਆ ਹੋਇਆ ਨਾਕਾ?
ਇਹ ਨਾ ਜੀ, ਪੰਜਾਬ ਪੁਲਿਸ ਤੋਂ ਜਿਹੜਾ ਪੰਜਾਬ ਸਰਕਾਰ ਦੇ ਗਾਈਡਲਾਈਨ ਦੇ ਮੁਤਾਬਕ ਅਸੀਂ ਨਾਕਾ ਲਾਇਆ ਹੈ।
ਜੀ। ਜੀ।
ਸੀਨੀਅਰ ਅਫਸਰ ਦੇ ਹੁਕਮ ਮੁਤਾਬਕ ਅਸੀਂ ਇਹ ਨਵਾਂ ਸਾਲ ਹੈ ਜਿਹੜਾ, ਜਿਹੜਾ ਪੁਰਾਣਾ ਸਾਲ ਹੈ, ਇਹ ਵੀ ਖੁਸ਼ੀਆਂ ਭਰਿਆ ਬਤੀਤ ਹੋਵੇ ਲੋਕਾਂ ਦੀ ਸੁਰੱਖਿਆ ਲਈ ਤੇ ਨਵਾਂ ਸਾਲ ਵੀ ਜਿਹੜਾ ਖੁਸ਼ੀ ਭਰਾ ਚੜ੍ਹੇ, ਉਸ ਕਰਕੇ ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਨਾਕਾ ਲਾਇਆ ਹੈ।
ਜੀ। ਜੀ।
ਅਸੀਂ ਚੈੱਕ ਕਰ ਰਹੇ ਵਾਹਨ, ਹਰ ਇੱਕ ਵਾਹਨਾਂ ਦੀ ਤੇ ਸ਼ੱਕੀ ਪੁਰਸ਼ਾਂ ਦੀ। ਅਸੀਂ ਵਚਨਬੱਧ ਹਾਂ ਸਰਕਾਰ ਮੁਤਾਬਕ ਹਰ ਤਰ੍ਹਾਂ ਦੀ ਸੁਰੱਖਿਆ ਦੇਣ ਲਈ।
ਸਰ, ਕਿਹੜੇ ਕਿਹੜੇ ਗਾਈਡਲਾਈਨਸ ਨੇ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ ਹਦਾਇਤਾਂ?
ਇਹ ਸਾਡੀ ਸੁਰੱਖਿਆ, ਪੰਜਾਬ ਪੁਲਿਸ ਦਾ ਕੰਮ ਹੈ ਸੁਰੱਖਿਆ ਕਰਨਾ।
ਜੀ।
ਜਾਨ ਮਾਲ ਤੇ ਹਿਫਾਜ਼ਤੀ ਲੋਕਾਂ ਦੀ ਜਿਹੜੀ ਹੈ ਸੁਰੱਖਿਆ ਕਰਨਾ ਸਾਡਾ ਕੰਮ ਹੈ।
ਜੀ।
ਉਹ ਅਸੀਂ ਕਰ ਰਹੇ ਹਾਂ।
ਅੱਛਾ, ਇਸ ਤਰ੍ਹਾਂ ਦੇ ਨਾਕਿਆਂ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਨੂੰ ਵੀ ਜਿਹੜੀ ਨੱਥ ਪੈਂਦੀ ਹੈ ਜੀ?
ਬਿਲਕੁਲ ਜੀ। ਜਿਹੜੇ ਉਹ ਹੋਰ ਜਦੋਂ ਨਾਕਾ ਲੱਗਿਆ ਹੁੰਦਾ, ਸਾਡੇ ਨਾਕੇ ਦੇ ਉੱਤੇ ਕਈ ਕਈ ਵਾਰੀ ਅਸੀਂ ਫੜੇ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ।
ਜੀ। ਜੀ।